ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਸਿੰਗਰਾਂ ਦੇ, ਪੰਜਾਬ ਦੇ ਇੱਕ ਅਜਿਹੇ ਪਰਿਵਾਰ ਦਾ ਦਿਲ ਇੰਨਾ ਜ਼ਿਆਦਾ ਟੁੱਟ ਚੁੱਕਿਆ ਹੈ ਕਿ ਉਹ ਦਿਲ ਕਦੇ ਵੀ ਨਹੀਂ ਜੁੜ ਸਕਦਾ, ਕਿਉਂਕਿ ਪੰਜਾਬ ਦੇ ਪੰਜਾਬੀ ਮਸ਼ਹੂਰ ਕਲਾਕਾਰ ਰਾਜਵੀਰ ਜਵੰਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਚਲੇ ਗਏ ਹਨ। ਦੋਸਤੋ, ਬਹੁਤ ਹੀ ਜ਼ਿਆਦਾ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀਆਂ ਮਾਵਾਂ ਨੇ, ਪੰਜਾਬ ਦੇ ਸਿੰਗਰਾਂ ਨੇ ਉਸ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦਿਨ ਰਾਤ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਪਰ ਪਤਾ ਨਹੀਂ ਕਿਹੋ ਜਿਹਾ ਸਮਾਂ ਸੀ, ਨਾ ਤਾਂ ਕਿਸੇ ਦੀਆਂ ਦੁਆਵਾਂ ਕੰਮ ਆਈਆਂ ਤੇ ਨਾ ਹੀ ਕਿਸੇ ਦੀਆਂ ਅਰਦਾਸਾਂ ਕੰਮ ਆਈਆਂ। ਕਹਿੰਦੇ ਹਨ ਪ੍ਰਮਾਤਮਾ ਨੇ ਜਿੰਨੇ ਸਾਹ ਲਿਖ ਦਿੱਤੇ ਹਨ, ਉਨੇ ਹੀ ਸਾਹ ਬੰਦੇ ਨੇ ਭੋਗਣੇ ਹਨ। ਬੰਦਾ ਇੱਕ ਵੀ ਸਾਹ ਉੱਤੇ ਨਹੀਂ ਭੋਗ ਸਕਦਾ। ਇਸੇ ਤਰ੍ਹਾਂ ਰਾਜਵੀਰ ਜਵੰਦਾ ਦਸ ਗਿਆਰਾਂ ਦਿਨਾਂ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਰਹਿਣ ਤੋਂ ਬਾਅਦ ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਸਾਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਹਨ। ਪਰ ਦੋਸਤੋ, ਹੁਣ ਵੱਡੀ ਅਪਡੇਟ ਇਹ ਸਾਹਮਣੇ ਆ ਰਹੀ ਹੈ, ਲਗਾਤਾਰ ਇਹ ਵੀਡੀਓ ਲੀਕ ਹੋ ਰਹੀਆਂ ਹਨ ਕਿ ਉਸ ਦੀ ਪਤਨੀ ਨੇ, ਉਸ ਦੀ ਮਾਂ ਨੇ, ਉਸ ਦੇ ਪਰਿਵਾਰ ਨੇ ਰਾਜਵੀਰ ਜਵੰਦਾ ਦੇ ਨਾਲ ਵੱਡਾ ਧੋਖਾ ਕੀਤਾ ਹੈ। ਧੋਖਾ ਕਿਵੇਂ ਕੀਤਾ ਹੈ ਕਿ ਉਸਦੇ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਨਾਲ ਮਿਲ ਕੇ ਇਹ ਕਾਂਡ ਕਰਵਾਇਆ ਹੈ। ਮੈਂ ਇੱਕ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਵੀ ਪਹਿਲਾਂ ਤਾਂ ਪੁੱਛਣੀ ਚਾਹੁੰਦਾ ਕਿ ਜੇਕਰ ਤੁਹਾਡੇ ਘਰ ਦੇ ਵਿੱਚੋਂ ਰੱਬ ਨਾ ਕਰੇ ਅਜਿਹੀ ਗੱਲ ਹੋ ਜਾਵੇ, ਕਿ ਤੁਹਾਡੀ ਮਾਂ ਤੁਹਾਡਾ ਪੁੱਤ ਮਰਵਾ ਸਕਦੀ ਹੈ? ਕਿ ਤੁਹਾਡੀ ਪਤਨੀ ਤੁਹਾਡਾ ਕਾਂਡ ਕਰਵਾ ਸਕਦੀ ਹੈ? ਕਿ ਤੁਹਾਡਾ ਪਰਿਵਾਰ ਦਾ ਕੋਈ ਵੀ ਮੈਂਬਰ ਇਹ ਕਾਂਡ ਕਰਵਾ ਸਕਦਾ ਹੈ ਜੋ ਰਾਜਵੀਰ ਜਵੰਦਾ ਦੇ ਨਾਲ ਹੋਇਆ ਹੈ? ਸਾਨੂੰ ਆਪਣੇ ਕੋਲੋਂ ਅਫਵਾਹਾਂ ਫੈਲਾਉਣ ਤੋਂ ਪਹਿਲਾਂ, ਆਪਣੇ ਕੋਲੋਂ ਗੱਲਾਂ ਬਣਾਉਣ ਤੋਂ ਪਹਿਲਾਂ ਇਹ ਗੱਲ ਵਿਚਾਰਨੀ ਚਾਹੀਦੀ ਹੈ ਕਿ ਭਾਈ ਸਾਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਦੁੱਖ ਦੀ ਘੜੀ ਹੈ, ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਕਿਉਂਕਿ ਦੋਸਤੋ, ਬਹੁਤ ਸਾਰੇ ਲੋਕ ਕਹਿ ਰਹੇ ਹਨ ਕਿ ਉਸ ਦੀ ਮਾਂ ਨੇ ਉਸ ਦੀ ਪਤਨੀ ਉੱਤੇ ਦੋਸ਼ ਲਗਾਏ ਹਨ ਕਿ ਮੇਰਾ ਪੁੱਤ ਤੂੰ ਮਰਵਾਇਆ ਹੈ, ਕਿ ਤੂੰ ਚਿੱਟੇ ਰੰਗ ਦਾ ਸੂਟ ਪਾਇਆ ਸੀ ਜਿਸ ਦਿਨ ਉਸ ਦਾ ਸੰਸਕਾਰ ਸੀ, ਕਿ ਤੂੰ ਉਸ ਦਿਨ ਬਾਈਕ ਦੀ ਚਾਬੀ ਕੱਢ ਕੇ ਰੱਖ ਸਕਦੀ ਸੀ। ਜੇਕਰ ਤੂੰ ਬਾਈਕ ਦੀ ਚਾਬੀ ਕੱਢ ਕੇ ਰੱਖ ਲੈਂਦੀ ਤਾਂ ਅੱਜ ਮੇਰਾ ਪੁੱਤ ਇਸ ਦੁਨੀਆ ਦੇ ਵਿੱਚ ਜਿਉਂਦਾ ਹੁੰਦਾ। ਜਦੋਂ ਕਹਿੰਦੇ ਹਨ ਬੰਦੇ ਦਾ ਕਲੇਜਾ ਫਟਦਾ ਹੈ ਤਾਂ ਬੰਦਾ ਆਪਸ ਦੇ ਵਿੱਚ ਦੁੱਖ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗੱਲਾਂ ਇੱਕ ਦੂਜੇ ਨੂੰ ਬੋਲ ਦਿੰਦਾ ਹੈ। ਇਸੇ ਤਰ੍ਹਾਂ ਦੁੱਖ ਦੀ ਘੜੀ ਦੇ ਵਿੱਚ ਜਦੋਂ ਇਹ ਗੱਲਾਂ ਉਸ ਰਾਜਵੀਰ ਜਵੰਦਾ ਦੀ ਮਾਂ ਨੇ ਉਸ ਦੀ ਪਤਨੀ ਨੂੰ ਕਹੀਆਂ ਤਾਂ ਦੋਨੇ ਮਾਵਾਂ ਅਤੇ ਨੂੰਹਾਂ ਭੁੱਬਾਂ ਮਾਰ ਕੇ ਰੋਂਦੀਆਂ ਹਨ। ਪਰ ਪਰ ਲੋਕਾਂ ਨੇ ਇੱਥੋਂ ਇਹ ਗੱਲ ਚੁੱਕੀ ਹੈ ਕਿ ਉਹਨਾਂ ਨੇ ਹੀ ਰਾਜਵੀਰ ਜਵੰਦਾ ਦਾ ਕਤਲ ਕਰਵਾਇਆ ਹੈ। ਰਾਜਵੀਰ ਜਵੰਦਾ ਮਰਿਆ ਨਹੀਂ, ਮਰਵਾਇਆ ਗਿਆ ਹੈ। ਤੁਸੀਂ ਦੱਸੋ, ਮੂਰਖ ਲੋਕਾਂ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਦੱਸੋ ਰਾਜਵੀਰ ਜਵੰਦਾ, ਕੀ ਤੁਸੀਂ ਦੱਸੋ ਉਸ ਦੀ ਪਤਨੀ ਨੂੰ ਜਾਂ ਮਾਂ ਨੂੰ ਪਹਿਲਾਂ ਪਤਾ ਲੱਗ ਚੁੱਕਿਆ ਸੀ ਕਿ ਅੱਜ ਉਹਨਾਂ ਦਾ ਪੁੱਤ ਜਾਂ ਪਤਨੀ ਦਾ ਘਰ ਵਾਲਾ ਮਰਨ ਵਾਲਾ ਹੈ? ਜੇਕਰ ਪਤਾ ਹੁੰਦਾ ਤਾਂ ਉਹ ਉਹਨਾਂ ਨੂੰ ਨਾ ਜਾਣ ਦਿੰਦੇ, ਪਰ ਅਜਿਹਾ ਕਦੇ ਵੀ ਨਹੀਂ ਹੁੰਦਾ ਕਿ ਸਾਨੂੰ ਮੌਤ ਆਉਣ ਤੋਂ ਪਹਿਲਾਂ ਪਤਾ ਲੱਗ ਜਾਵੇ, ਕਿਉਂਕਿ ਮੌਤ ਇੱਕ ਅਟਲ ਸੱਚਾਈ ਹੈ, ਕਦੋਂ ਆਉਣੀ ਹੈ ਇਸ ਦਾ ਕਦੇ ਵੀ ਕਿਸੇ ਨੂੰ ਨਹੀਂ ਪਤਾ ਹੁੰਦਾ। ਇਸ ਲਈ ਸਾਨੂੰ ਕਿਸੇ ਉੱਤੇ ਝੂਠੇ ਦੋਸ਼ ਨਹੀਂ ਲਾਣੇ ਚਾਹੀਦੇ। ਤੇ ਜਿਹੜੇ ਲੋਕ ਕਹਿ ਰਹੇ ਹਨ ਕਿ ਚਿੱਟੇ ਰੰਗ ਦਾ ਸੂਟ ਪਾਇਆ ਹੋਇਆ ਸੀ, ਭਾਈ ਤੁਸੀਂ ਸੰਸਕਾਰ ਤੇ ਚਿੱਟੇ ਰੰਗ ਦੇ ਸੂਟ ਦੇਖਣ ਗਏ ਸੀ? ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਅਜਿਹੀਆਂ ਗੱਲਾਂ ਕਰਨ ਲੱਗੇ। ਜਿਹੜਾ ਸੂਟ ਉਸਨੂੰ ਮਿਲਿਆ ਉਸਨੇ ਪਾ ਲਿਆ, ਪਰ ਸਾਨੂੰ ਇਹ ਗਲਤ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ। ਦੂਜੇ ਪਾਸੇ ਕਹਿੰਦੇ ਹਨ ਕਿ ਇੱਕ ਦੋਸਤ ਕੈਮਰੇ ਦੇ ਸਾਹਮਣੇ ਆਇਆ ਹੈ ਤੇ ਤਿੰਨ ਦੋਸਤ ਬਾਹਰ ਵਿਦੇਸ਼ ਦੇ ਵਿੱਚ ਭੱਜ ਚੁੱਕੇ ਹਨ, ਪਰ ਜਿਹੜਾ ਕੈਮਰੇ ਦੇ ਸਾਹਮਣੇ ਆਇਆ ਹੈ ਉਸ ਦੀ ਰਾਜਵੀਰ ਜਵੰਦਾ ਦੇ ਨਾਲ ਚੈਟ ਸਾਹਮਣੇ ਆਈ ਹੈ ਤੇ ਉਸਨੇ ਕਹਿੰਦੇ ਇਹ ਕਬੂਲਿਆ ਹੈ ਕਿ ਹਾਂ, ਇਹ ਸਾਡੀ ਵਜ੍ਹਾ ਕਰਕੇ ਹੋਇਆ ਹੈ, ਅਸੀਂ ਜਿਹੜੇ ਕੈਮਰੇ ਸੀ ਉਹ ਬੰਦ ਕਰ ਦਿੱਤੇ ਸੀ। ਜਦੋਂ ਪੁਲਿਸ ਨੇ ਉਸ ਦਾ ਇਹ ਰਿਮਾਂਡ ਲਿਆ, ਉਹ ਇਹ ਮੰਨ ਚੁੱਕਿਆ ਹੈ ਕਿ ਅਸੀਂ ਹੀ ਕੈਮਰੇ ਬੰਦ ਕੀਤੇ ਸੀ, ਕਿ ਅਸੀਂ ਹੀ ਰਾਜਵੀਰ ਜਵੰਦਾ ਨੂੰ ਆਪਣੇ ਤੋਂ ਅੱਠ ਤੋਂ ਦਸ ਮਿੰਟ ਪਹਿਲਾਂ ਰਾਈਡ ਕਰਨ ਦੇ ਲਈ ਭੇਜਿਆ ਸੀ, ਜਿਸ ਦੇ ਕਾਰਨ ਉਸ ਦਾ ਐਕਸੀਡੈਂਟ ਹੁੰਦਾ ਹੈ ਤੇ ਅਸੀਂ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾ ਨਹੀਂ ਸਕੇ। ਇਸ ਕਰਕੇ ਹੁਣ ਜਿਹੜੇ ਤਿੰਨ ਸਾਥੀ ਹਨ, ਇੱਕ ਸਾਥੀ ਨੇ ਭੇਤ ਖੋਲ੍ਹੇ ਹਨ, ਇਸ ਕਰਕੇ ਉਹ ਵਿਦੇਸ਼ ਵਿੱਚ ਚਲੇ ਗਏ ਹਨ ਕਿ ਅਸੀਂ ਪੁਲਿਸ ਦੇ ਅੜਿੱਕੇ ਨਾ ਚੜ੍ਹ ਜਾਈਏ। ਪਰ ਦੋਸਤੋ, ਇਸ ਦੇ ਵਿੱਚ ਜਿਹੜੇ ਰਾਜਵੀਰ ਜਵੰਦਾ ਦੇ ਜਿਗਰੀ ਯਾਰ ਹਨ, ਸਾਥੀ ਹਨ, ਉਹਨਾਂ ਦੇ ਵੱਲੋਂ ਜ਼ਰੂਰ ਕੋਈ ਵੱਡਾ ਖੁਲਾਸਾ ਹੋ ਸਕਦਾ ਹੈ, ਜਿਵੇਂ ਹੋਇਆ ਹੈ ਕਿ ਉਹਨਾਂ ਨੇ ਹੀ ਰਾਜਵੀਰ ਜਵੰਦਾ ਨੂੰ ਮਰਾਇਆ ਹੈ। ਕਿ ਦੋਸਤੋ, ਇਹ ਮਾਮਲਾ ਹਾਈ ਕੋਰਟ ਤੱਕ ਪਹੁੰਚ ਚੁੱਕਿਆ ਹੈ ਤੇ ਨਵ ਕਿਰਨ ਨਾਂ ਦੇ ਵਿਅਕਤੀ ਦਾ ਜਿਹੜੇ ਵਕੀਲ ਹਨ, ਸਾਡਾ ਧੰਨਵਾਦ ਕਰਨਾ ਬਣਦਾ ਹੈ, ਜਿਨ੍ਹਾਂ ਨੇ ਹਾਈ ਕੋਰਟ ਤੱਕ ਇਹ ਮੁੱਦਾ ਚੁੱਕਿਆ ਹੈ। ਤੇ ਦੋਸਤੋ, ਆਓ ਅਸੀਂ ਰਲ ਮਿਲ ਕੇ ਰਾਜਵੀਰ ਜਵੰਦਾ ਦੇ ਪਰਿਵਾਰ ਲਈ ਸੁੱਖ ਦੀ ਅਰਦਾਸ ਕਰਦੇ ਹਾਂ। ਜਿਵੇਂ ਕੋਈ ਨਵੀਂ ਅਪਡੇਟ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਜੀ।